ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਹੁਣ ਸਾਢੇ ਪੰਜ ਦਾ ਟਾਈਮ ਹੋ ਗਿਆ। ਦੇਖੋ, ਫੁੱਲ ਹਜੇ ਵੀ ਬਹੁਤ ਜ਼ਿਆਦਾ ਹੀ ਖਿੜੇ ਹੋਏ ਆ। ਤੇ ਨਾ ਇਸ ਵੇਲੇ ਚਿੜੀਆਂ ਤੇ ਬਿਜੜੇ ਉਹ ਸਾਰੇ ਆ, ਦੇਖੋ ਆ ਉੱਡੇ ਫਿਰਦੇ ਆ। ਇਹ ਬਿਜੜੇ ਆ, ਜਿਹੜੇ ਬਿਜੜੇ ਦੇ ਆਲ੍ਹਣੇ ਲੰਬੇ ਬਣਾਉਂਦੇ ਆ ਨਾ, ਇਹ ਕਾਫੀ ਸਾਰੇ ਆ, ਹੁਣ ਤਾਂ ਇੱਕ ਹੀ ਫਿਰਦਾ। ਤੇ ਇਹ ਆਪਣੇ ਨਾ ਇੱਥੋਂ ਲੈ ਲੈ ਕੇ ਜਾਂਦੇ ਆ, ਆਹ ਵਾਲੀ ਖਜੂਰ ਤੋਂ। ਆਹ ਵਾਲੇ ਨਾ ਇਸ ਤਰ੍ਹਾਂ ਇਹਦੇ ਆਹ ਪੱਤੇ ਜਿਹੇ, ਆਹ ਰੇਸ਼ੇ ਲੈ ਕੇ ਜਾਂਦੇ ਆ। ਤੇ ਇਹ ਰੇਸ਼ੇ ਲਿਜਾ ਲਿਜਾ ਕੇ ਨਾ ਇਸ ਤਰ੍ਹਾਂ ਕਰਕੇ ਨਾ ਪਤਲੇ ਪਤਲੇ ਜਿਵੇਂ ਧਾਗੇ ਹੁੰਦੇ ਆ, ਐਦਾਂ ਲਿਜਾ ਲਿਜਾ ਕੇ ਇਹ ਫਿਰ ਆਪਣੇ ਨਾ ਆਲ੍ਹਣੇ ਬਣਾਉਂਦੇ ਆ। ਬਹੁਤ ਸੋਹਣੇ ਆ ਇੱਥੇ ਛਾਂ ਦੇ ਵਿੱਚ ਤਾਂ ਜ਼ਿਆਦਾ ਸੋਹਣੇ ਬੂਟੇ ਹੋਏ ਪਏ ਆ। ਹੁਣ ਤਾਂ ਬਹੁਤ ਜ਼ਿਆਦਾ ਫੁੱਲ ਲੱਗੇ ਆ। ਇੱਧਰ ਆਪਾਂ ਕੁੱਕਰ ਰੱਖ ਲਿਆ ਤੇ ਕੁੱਕਰ ਦੇ ਵਿੱਚ ਆਪਾਂ ਪਾ ਦਿੰਨੇ ਪਾਣੀ। ਦੋ ਗੜਵੀਆਂ ਆਪਾਂ ਪਾਣੀ ਦੀਆਂ ਪਾਤੀਆਂ। ਤੇ ਇੱਧਰ ਆਪਾਂ ਮਾਹਾਂ ਦੀ ਦਾਲ ਲੈ ਲਈ, ਇਹ ਆਪਾਂ ਚੰਗੀ ਤਰ੍ਹਾਂ ਧੋ ਲਈ। ਪਹਿਲਾਂ ਨਾ ਆਪਾਂ ਤਿੰਨ ਚਾਰ ਘੰਟੇ ਇਹਨੂੰ ਪਹਿਲਾਂ ਭਿਉਂਤਾ ਸੀਗਾ, ਭਿਉਂ ਕੇ ਤੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਧੋ ਲਿਆ ਸੀਗਾ, ਤਾਂ ਜੋ ਇਹਦੇ ਉੱਤੇ ਜਿਹੜਾ ਕੋਈ ਕਲਰ ਵਗੈਰਾ ਹੁੰਦਾ ਤਾਂ ਉਹ ਸਾਰਾ ਲਹਿ ਜੇ। ਹੁਣ ਇਹ ਸਾਫ਼-ਸਾਫ਼ ਹੋ ਗਈ, ਫੁੱਲ ਗਈ ਤੇ ਨਾਲੇ ਇਹ ਜਲਦੀ ਬਣ ਜਾਂਦੀ ਹੈ। ਹੁਣ ਆਪਾਂ ਇਹ ਵਿੱਚ ਪਾ ਦਿਆਂਗੇ। ਇਸੇ ਤਰ੍ਹਾਂ ਆਪਾਂ ਨਾ ਇਹ ਸਾਰੀ ਪਾ ਦਿਆਂਗੇ। ਜੇ ਇਹ ਫੁੱਲੀ ਹੁੰਦੀ ਹੈ ਨਾ, ਜਦੋਂ ਆਪਾਂ ਭਿਉਂ ਦਿੰਨੇ ਆ, ਤਾਂ ਬਹੁਤ ਵਧੀਆ ਇਹ ਜਲਦੀ ਬਣ ਜਾਂਦੀ ਨਾਲੇ, ਤੇ ਨਾਲੇ ਜਿੰਨਾ ਵੀ ਇਹਦਾ ਤਾਂ ਕੈਮੀਕਲ ਹੁੰਦਾ ਉਹ ਸਾਰਾ ਨਿਕਲ ਜਾਂਦਾ। ਨਾਲ ਹੀ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਦਿਆਂਗੇ। ਇਹ ਆਪਾਂ ਨਮਕ, ਇੱਕ ਚਮਚ ਨਮਕ ਨਮਕ ਆ, ਅੱਧਾ ਚਮਚ ਮਿਰਚ ਆ ਤੇ ਹਲਦੀ ਆ, ਇਹ ਵੀ ਆਪਾਂ ਵਿੱਚ ਹੀ ਪਾ ਦਿਆਂਗੇ। ਇਹਨੂੰ ਆਪਾਂ ਹਿਲਾ ਦਿੰਨੇ ਆ। ਹੁਣ ਇਹਦੇ ਤੇ ਜਦੋਂ ਆਪਾਂ ਭਿਉਂ ਕੇ ਰੱਖਦੇ ਆ ਤੇ ਇਹਦੇ ਉੱਤੇ ਝੱਗ ਵਗੈਰਾ ਨਹੀਂ ਆਉਂਦੀ ਹੈਗੀ, ਜਦੋਂ ਚੰਗੀ ਤਰ੍ਹਾਂ ਆਪਾਂ ਭਿਉਂ ਕੇ ਰੱਖ ਦਿੰਨੇ ਆ। ਤੇ ਹੁਣ ਆਪਾਂ ਇਹਨੂੰ ਨਾਲ ਹੀ ਆਪਾਂ ਇਹਨੂੰ ਢੱਕ ਦਿਆਂਗੇ ਤੇ ਆਪਾਂ ਪੰਜ ਤੋਂ ਛੇ ਸੀਟੀਆਂ ਮਰਾ ਕੇ ਵੇਖ ਲਾਂਗੇ ਬਣ ਗਈ ਕਿ ਨਹੀਂ, ਨਹੀਂ ਫਿਰ ਇੱਕ ਅੱਧੀ ਹੋਰ ਮਰਾ ਲਾਂਗੇ। ਤੇ ਆਪਾਂ ਹੁਣ ਇਹਨੂੰ ਕੁੱਕਰ ਨੂੰ ਕਰਤਾ ਬੰਦ। ਇੱਧਰ ਆਪਾਂ ਕੜਾਹੀ ਰੱਖ ਲਈ ਤੇ ਆਪਾਂ ਇੱਧਰ ਤੇਲ ਪਾ ਲੈਂਦੇ ਹਾਂ, ਥੋੜ੍ਹਾ ਜ਼ਿਆਦਾ ਪੈ ਗਿਆ।
ਇਹਦੇ ਵਿੱਚ ਆਪਾਂ ਜੀਰਾ ਪਾ ਲਾਂਗੇ। ਬਾਕੀ ਤਾਂ ਆਪਾਂ ਜਿਹੜਾ ਤੜਕਾ ਲਾਉਂਦੇ ਹਾਂ ਸਬਜ਼ੀ ਨੂੰ, ਉਹਦੇ ਵਿੱਚ ਤੇਜ਼ ਪੱਤਾ ਵਗੈਰਾ ਪਾਉਂਦੇ ਆ। ਇਹਦੇ ਵਿੱਚ ਇਕੱਲਾ ਜੀਰਾ ਤੇ ਹਿੰਗ ਹੀ ਪਾਵਾਂਗੇ। ਨਾਲ ਆਪਾਂ ਲਸਣ ਪਾ ਦਿਆਂਗੇ ਥੋੜ੍ਹਾ ਜਿਹਾ। ਲਸਣ ਨੂੰ ਪਹਿਲਾਂ ਭੁੰਨ ਲਾਂਗੇ ਆਪਾਂ ਹਲਕਾ ਜਿਹਾ, ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਦਾਲ 'ਚ ਆਉਂਦਾ, ਚਾਹੇ ਮੂੰਗੀ ਦੀ ਦਾਲ ਹੋਵੇ, ਚਾਹੇ ਮਾਂਹ ਦੀ ਦਾਲ ਹੋਵੇ, ਕੋਈ ਵੀ ਦਾਲ ਹੋਵੇ। ਅੱਜ ਆਪਾਂ ਮਾਂਹ ਦੀ ਦਾਲ ਬਣਾਈ ਜਾਂਦੇ, ਦਾਲ ਮੱਖਣੀ ਜਿਹਨੂੰ ਕਹਿੰਦੇ ਆ। ਲਓ ਜੀ, ਹੁਣ ਇਹ ਭੁੰਨੇ ਗਏ, ਨਾਲ ਹੀ ਆਪਾਂ ਪਿਆਜ਼ ਪਾ ਦਿਆਂਗੇ। ਇਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਭੁੰਨ ਲਾਂਗੇ। ਬਰਸਾਤੀ ਮੌਸਮ ਹੋ ਗਏ, ਥੋੜ੍ਹੀ ਜਿਹੀ ਨਾ ਸਬਜ਼ੀਆਂ ਅੱਜ ਕੱਲ੍ਹ ਆ ਕੇ ਘੱਟ ਜਾਂਦੀਆਂ, ਤੇ ਬਾਕੀ ਥੋੜ੍ਹਾ ਸਬਜ਼ੀਆਂ ਦੇ ਵਿੱਚ ਕੀੜਾ ਵੀ ਬਹੁਤ ਬਹੁਤ ਜ਼ਿਆਦਾ ਲੱਗਿਆ ਲੱਗ ਜਾਂਦਾ। ਜਿਵੇਂ ਘਿਓ ਤੋਰੀ ਆ, ਕਈ ਵਾਰ ਘਿਓ ਤੋਰੀਆਂ ਦੇ ਵਿੱਚ ਵੀ ਕੀੜਾ ਲੱਗਿਆ ਹੁੰਦਾ ਤੇ ਬੈਂਗਣ ਬੈਂਗਣੀ ਦੇ ਵਿੱਚ ਵੀ ਕੀੜਾ ਲੱਗਿਆ ਹੁੰਦਾ। ਇਸ ਕਰਕੇ ਇਹ ਸਬਜ਼ੀਆਂ ਨਾ ਧਰਿਆ ਕਰੋ ਅੱਜ ਕੱਲ੍ਹ। ਜਿਵੇਂ ਘੀਆ ਵਗੈਰਾ ਧਰਨਾ, ਕੱਦੂ, ਪੇਠਾ ਹੋਇਆ, ਅਰਬੀ, ਇਹ ਚੀਜ਼ਾਂ ਵਧੀਆ ਹੈਗੀਆਂ, ਤੇ ਦੂਜਿਆਂ ਦੇ ਵਿੱਚ ਨਾ ਅੱਜ ਕੱਲ੍ਹ ਕੀੜਾ ਪੈ ਜਾਂਦਾ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਤੜਕਾ ਲਾ ਲਾਂਗੇ। ਲਓ ਜੀ, ਆਪਣਾ ਤੜਕਾ ਲੱਗ ਗਿਆ ਦਾਲ ਨੂੰ। ਗੈਸ ਆਪਾਂ ਕਰ ਦਿੰਦੇ ਹਾਂ ਬੰਦ। ਇੱਧਰ ਹਜੇ ਆਪਣੀ ਸਬਜ਼ੀ ਦਾਲ ਬਣਦੀ ਆ ਤੇ ਬਾਅਦ ਵਿੱਚ ਆਪਾਂ ਇਹਨੂੰ ਵਿੱਚ ਤੜਕਾ ਪਾ ਦਿਆਂਗੇ। ਦੇਖਦੇ ਹਾਂ ਆਪਣੀ ਦਾਲ ਬਹੁਤ ਵਧੀਆ ਘੁਲ ਗਈ। ਇਹਨੂੰ ਕਹਿੰਦੇ ਆ ਦਾਲ ਮੱਖਣੀ। ਤੇ ਆਪਾਂ ਹੁਣ ਜਿਹੜਾ ਇਹ ਤੜਕਾ ਲਾਇਆ, ਇਹ ਵੀ ਵਿੱਚ ਪਾ ਦਿੰਨੇ ਆ। ਦਾਲ ਬਣ ਕੇ ਆਪਣੀ ਤਿਆਰ ਹੋ ਗਈ ਤੇ ਹੁਣ ਆਪਾਂ ਰੋਟੀ ਬਣਾ ਲੈਂਦੇ ਹਾਂ। ਲਓ ਜੀ, ਆਪਾਂ ਇੱਧਰ ਤਵਾ ਰੱਖ ਲਿਆ ਤੇ ਹੁਣ ਆਪਾਂ ਸ਼ਾਮ ਦੀ ਰੋਟੀ ਵੀ ਬਣਾ ਲੈਂਦੇ ਆ। ਦਾਲ ਆਪਣੀ ਬਣੀ ਪਈ ਆ, ਹੁਣ ਆਪਾਂ ਫੁਲਕਾ ਲਾ ਲੈਂਦੇ ਆ।
ਹਰ ਰੋਜ਼ ਨਾ ਸਬਜ਼ੀਆਂ ਬਣਾਈ ਜਾਂਦੇ ਸੀਗੇ ਤੇ ਅੱਜ ਨਾ ਬੱਚੇ ਵੀ ਕਹਿੰਦੇ ਦਾਲਾਂ ਦਾਲ ਬਣਾ ਲਓ ਮੰਮਾ, ਤੇ ਆਪਾਂ ਨੂੰ ਕਾਫੀ ਦਿਨ ਹੋ ਗਏ ਸੀਗੇ ਮਾਂਹ ਦੀ ਦਾਲ ਨਹੀਂ ਬਣਾਈ ਸੀਗੀ, ਲਿਆ ਕੇ ਰੱਖੀ ਪਈ ਸੀ ਤੇ ਬਸ ਸੁਬਾਹ ਸੁਬਾਹ ਬੱਚਿਆਂ ਨੇ ਜਾਣਾ ਹੁੰਦਾ, ਤੇ ਅੱਜ ਨਾ ਮੈਂ ਕਿਹਾ ਚੱਲ ਅੱਜ ਸ਼ਾਮ ਨੂੰ ਹੀ ਦਾਲ ਬਣਾ ਲੈਂਦੇ ਆ। ਸਵੇਰੇ ਸਵੇਰੇ ਫਿਰ ਦਾਲ ਬਣਾਉਣੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਹੈ, ਕਾਫੀ ਟਾਈਮ ਲੱਗ ਜਾਂਦਾ ਦਾਲ ਬਣਾਉਣ 'ਤੇ। ਵੈਸੇ ਨਾ ਅਸੀਂ ਪਹਿਲਾਂ ਤਾਂ ਹਾਰੇ 'ਚ ਹੀ ਬਣਾਉਂਦੇ ਸੀ ਦਾਲ, ਜਿਹੜੀ ਹਾਰੇ ਦੀ ਦਾਲ ਆ ਉਹ ਬਹੁਤ ਜ਼ਿਆਦਾ ਵਧੀਆ ਬਣਦੀ ਆ। ਹੁਣ ਅਸੀਂ ਫਿਰ ਤਿੰਨੇ ਜਾਣੇ ਰਹਿ ਜਾਂਦੇ ਆ, ਇਸ ਕਰਕੇ ਫਿਰ ਉਹ ਅੱਗ ਉੱਗ ਮਚਾਉਣ ਦਾ ਜੱਬ ਹੁੰਦਾ, ਤੇ ਇਸ ਕਰਕੇ ਫਿਰ ਮੈਂ ਤਾਂ ਨਾ ਤੇ ਗੈਸ 'ਤੇ ਕੰਮ ਕਰ ਲਈਦਾ। ਹਰ ਰੋਜ਼ ਤਾਂ ਇਹੀ ਕੰਮ ਹੁੰਦਾ, ਜਾਂ ਰੋਟੀ ਬਣਾ ਲਈ, ਸਬਜ਼ੀ ਬਣਾ ਲਈ, ਹੋਰ ਛੋਟੇ ਛੋਟੇ ਘਰਾਂ ਦੇ ਕੰਮ ਤਾਂ ਬਹੁਤ ਹੈ, ਪਰ ਆਪਾਂ ਅੱਧੇ ਹੀ ਵਿਖਾਏ ਜਾਂਦੇ ਆ, ਸਾਰਾ ਦਿਨ ਤਾਂ ਕੈਮਰਾ ਚੱਕ ਕੇ ਵੀ ਨਹੀਂ ਤੁਰਿਆ ਫਿਰਿਆ ਜਾਂਦਾ ਗਾ। ਬਸ ਜ਼ਿਆਦਾ ਤਾਂ ਮੈਨੂੰ ਐਂ ਹੁੰਦਾ ਘਰ ਦੇ ਕੰਮ ਹੀ, ਜਿੰਨਾ ਕੁ ਜਿਹੜੇ ਸਾਡੇ ਘਰ ਦੇ ਕੰਮ ਹੁੰਦੇ ਮੈਂ ਉਹੀ ਵਿਖਾਉਂਦੀ ਹਾਂ। ਪਸ਼ੂ ਵਗੈਰਾ ਸਾਡੇ ਰੱਖੇ ਨਹੀਂ ਹੈਗੇ, ਤੇ ਬਸ ਫਿਰ ਘਰ ਘਰ ਦਾ ਹੀ ਕਰੀਦਾ ਜਿੰਨਾ ਕੁ ਹੁੰਦਾ ਓਨਾ ਕੁ ਵਿਖਾ ਲਈਦਾ ਜਿਹੜਾ ਕੰਮ ਹੁੰਦਾ। ਲਓ ਜੀ, ਆਪਾਂ ਸਾਰੀਆਂ ਰੋਟੀਆਂ ਨਾ ਇੱਕ ਇੱਕ ਕਰਕੇ ਬਣਾ ਲੈਂਦੇ ਆ। ਲਓ ਜੀ, ਆਪਣੀ ਮਾਂਹ ਦੀ ਦਾਲ ਆਪਾਂ ਬਣਾਈ ਸੀ, ਦਾਲ ਬਣ ਕੇ ਹੋ ਗਈ ਤਿਆਰ। ਵਿੱਚ ਆਪਾਂ ਮੱਖਣ ਪਾਤਾ, ਨਾਲ ਪਿਆਜ਼ ਆ ਤੇ ਨਾਲ ਆਪਾਂ ਲਾਲ ਮਿਰਚ ਦਾ ਅਚਾਰ ਰੱਖਿਆ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।